ਲਓ ਬਾਈ ਜੀ, ਆਹ ਜੋੜਾ ਦਿੱਤਾ ਹੈਗਾ ਬਾਈ ਨੂੰ। ਇਹ ਆਹ ਤਾਂ ਨਰ ਹੈ ਨਾ?
ਨਰ ਆ ਤੇ।
ਆਹ ਤਾਂ ਬਾਈ ਨਰ ਆ ਖੱਟੀਆਂ ਅੱਖਾਂ ਦਾ, ਠੀਕ ਹੈ ਜੀ। ਤੇ ਆਹ ਮਦੀਨਾ ਬਾਈ। ਤੇ ਆਹ ਲਓ, ਆਹ ਤਾਂ ਨਰ ਹੈ ਬਾਈ, ਠੀਕ ਹੈ ਨਾ। ਇੱਥੇ ਤੱਕ ਗਾਰੰਟੀ ਦੇ ਦੇ ਬਾਈ ਨੂੰ ਵੀ ਜੇ ਨਾ ਉੱਡਣ ਦੇ ਬੱਚੇ ਬੁੱਚੇ ਤਾਂ ਆਪਾਂ ਨੂੰ ਵਾਪਸ ਕਰ ਸਕਦਾ ਬਾਈ ਜੋੜਾ, ਠੀਕ ਹੈ ਬਾਈ। ਪੂਰੀ ਚੰਗੀ ਬਲੱਡ ਲਾਈਨ ਦਿੱਤੀ ਬਾਈ ਨੂੰ, ਕਹਿਣ ਦੀ ਲੋੜ ਨਹੀਂ। ਤੇ ਇੱਧਰ ਨੂੰ ਕਰਦੇ ਬਾਈ ਮਾੜਾ ਜਿਹਾ। ਆਹ ਲਓ ਜੀ, ਜੇ ਕਬੂਤਰ ਇਹਨਾਂ ਦੇ ਬੱਚੇ ਨਾ ਉੱਡੇ ਕੱਲ੍ਹ ਨੂੰ ਆਪਣੇ ਕੋਲ, ਇਹ ਜੋੜਾ ਵਾਪਸ ਹੋ ਸਕਦਾ ਬਾਈ ਆਪਣਾ, ਕੋਈ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਠੀਕ ਹੈ ਨਾ ਬਾਈ। ਲਓ ਬਾਈ ਜੀ, ਆਹ ਕਰਿਓ ਸਿੱਧੀ, ਲਵੋ ਲਵੀ ਕਰ ਦਿਓ। ਲਓ ਬਾਈ ਜੀ, ਕਰ ਲਓ ਸ਼ੌਂਕ। ਆਹ ਜੋੜਾ ਦਿੱਤਾ ਬਾਈ ਨੂੰ ਆਪਾਂ ਨੇ, ਪਿਓਰਟੀ 'ਚ ਜੋੜਾ ਬਾਈ, ਠੀਕ ਹੈ ਨਾ ਬਾਈ। ਕਿਉਂਕਿ ਇਹਦੇ ਨਾਲ ਦੇ ਕਬੂਤਰ ਆਪਣੇ ਕੋਲ ਘਰੇ ਨੇ ਬਾਈ। ਇਹ ਜਿਉਂ ਜਿਉਂ ਗਰਮੀ ਪੈਣੀ ਹੈ ਬਾਈ, ਜਿਉਂ ਜਿਉਂ ਇਹਨਾਂ ਨੇ ਵੱਧ ਉੱਡਣਾ। ਜੇ ਠੰਡ ਪੈਂਦੀ ਹੈ ਬਾਈ ਤਾਂ ਘੱਟ ਉੱਡਦੇ ਨੇ। ਇਹ ਵੀ ਇਹਨਾਂ ਦੀ ਖਾਸੀਅਤ ਹੈਗੀ, ਜਿਉਂ ਜਿਉਂ ਗਰਮੀ ਪਊ ਬਾਈ, ਇਹਨਾਂ ਨੇ ਉਨੇ ਹੀ ਵੱਧ ਉੱਡਣਾ ਹੈਗਾ। ਤੇ ਜੇ ਮੌਸਮ ਠੰਡਾ ਹੋ ਜਾਂਦਾ ਹੈ, ਤਾਂ ਇਹ ਬਾਈ ਘੱਟ ਉੱਡਦੇ ਹੈਗੇ, ਠੀਕ ਹੈ ਨਾ ਬਾਈ। ਤੇ ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਜੇ ਕਿਸੇ ਨੇ ਮੇਰੇ ਵੀਰ ਨੇ ਬੱਚੇ ਬੁੱਕ ਕਰਾਉਣੇ ਹੋਣ, ਕਿਉਂਕਿ ਬੱਚੇ ਆਪਣੇ ਕੋਲ ਬੁਕਿੰਗ ਤੇ ਮਿਲਦੇ ਨੇ ਬਾਈ, ਜਾਂ ਕਿਸੇ ਨੇ ਕਬੂਤਰ ਲੈਣੇ ਹੋਣ, ਜੋੜੇ ਲੈਣੇ ਹੋਣ, ਤਾਂ ਆਪਣਾ ਸੰਪਰਕ ਕਰ ਸਕਦਾ ਹੈ। ਨੰਬਰ ਹੈਗਾ 8872801437, 8872801437। ਪਿੰਡ ਨਾਗਰਾ, ਨੇੜੇ ਜਿਉਣੇ ਮੋੜ ਵਾਲੀਆਂ ਮੋੜਾਂ ਬਾਈ ਆਪਣੇ ਕੋਲ, ਠੀਕ ਹੈ ਜੀ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ। ਧੰਨਵਾਦ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਾਂ ਅੱਜ ਆਪਣੇ ਕੋਲੋਂ ਬਾਈ ਆਏ ਸੀ ਕਬੂਤਰ ਲੈਣ। ਕਿਹੜਾ ਪਿੰਡ ਆ ਬਾਈ ਤੇਰਾ?
ਸੰਗਰੂਰ ਹੀ।
ਸੰਗਰੂਰ ਸ਼ਹਿਰ ਤੋਂ ਆਏ ਨੇ ਬਾਈ ਕਬੂਤਰ ਲੈਣ। ਬਾਈ ਕਹਿੰਦਾ ਸਾਡੀ ਵੀਡੀਓ ਨਾ ਬਣਾਈਂ, ਵੀ ਮੇਰੀ ਵੀਡੀਓ ਨਾ ਬਣਾਈਂ ਕਹਿੰਦਾ। ਤੇ ਕਬੂਤਰਾਂ ਦੀ ਕਹਿੰਦਾ ਬਣਾ ਲੈ, ਉਹ ਵੀ ਤਾਂ ਬਣਾਉਣਾ ਬਾਈ ਕਬੂਤਰਾਂ ਦੀ ਆਪਾਂ। ਕਈ ਵਾਰੀ ਆਪ ਨੂੰ ਸਿਆਣ ਚ ਨਹੀਂ ਰਹਿੰਦਾ ਹੈਗਾ ਵੀ ਕਿਹੜਾ ਦਿੱਤਾ ਗਿਆ, ਕੱਲ੍ਹ ਨੂੰ ਬਾਈ ਨੇ ਵਾਪਸ ਕਰਨੇ, ਆਂਡੇ ਬੱਚੇ ਨਾ ਲਾਉਂਦੇ ਹੋਣ, ਉੱਡਣ ਨਾ, ਤਾਂ ਆਪਾਂ ਨੂੰ ਬਾਈ ਵਾਪਸ ਕਰ ਸਕਦੇ ਆ, ਠੀਕ ਹੈ ਨਾ। ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਆਪਣਾ, ਮੇਨ ਮਕਸਦ ਹੈ ਜਿਹੜਾ ਵੀ ਆਪਣਾ ਇਹੀ ਆ ਬਾਈ ਵੀ ਕਬੂਤਰ ਵਾਪਸ ਹੋ ਸਕਦੇ ਨੇ ਜੇ ਕਈ ਵਾਰੀ ਨਾ ਉੱਡਣ। ਕਰਾਉਣੇ ਆ ਬਾਈ ਤੁਹਾਨੂੰ ਸ਼ੌਂਕ ਕਬੂਤਰਾਂ ਦਾ। ਕਿਹੜਾ ਜੋੜਾ ਦਿੱਤਾ ਬਾਈ ਨੂੰ? 2000 ਰੁਪਏ ਦਾ ਜੋੜਾ ਦਿੱਤਾ ਹੈਗਾ। ਪੂਰੀ ਗਰੰਟੀ ਹੈ ਬਾਈ, ਠੀਕ ਹੈ ਨਾ? ਨਾ ਉੱਡਣ ਬੱਚੇ ਤੇ ਆਂਡੇ ਨਾ ਲਾਉਣ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਆਪਣੀ ਵੀਡੀਓ ਦਿਖਾ ਕੇ ਇਹ ਵਾਪਸ ਕਰ ਸਕਦੇ ਨੇ। ਕਰਾਉਣੇ ਆ ਬਾਈ ਸ਼ੌਂਕ ਆਪਾਂ।